ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਲੂਕਾ ਚੌਧਰੀ ਬਾਰੇ ਥੋੜ੍ਹੀ ਜਾਣਕਾਰੀ ਹਾਸਲ ਕਰਾਂਗੇ। ਮਲੂਕਾ ਚੌਧਰੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਖਡੂਰ ਸਾਹਿਬ ਪਿੰਡ ਦਾ ਚੌਧਰੀ ਸੀ। ਇਸ ਦੀ ਹਵੇਲੀ ਜਿੱਥੇ ਗੁਰੂ ਜੀ ਸਿੱਖਾਂ ਦੀਆਂ ਕੁਸ਼ਤੀਆਂ ਕਰਵਾਇਆ ਕਰਦੇ ਸਨ, ਜਿੱਥੇ ਹੁਣ ਗੁਰਦੁਆਰਾ ਮੱਲ ਅਖਾੜਾ ਸਾਹਿਬ ਸੁਸ਼ੋਭਿਤ ਹੈ, ਉਸ ਦੇ ਪਾਸ ਹੀ ਸੀ। ਇਹ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ। ਜ਼ਿਆਦਾ ਸ਼ਰਾਬ ਪੀਣ ਦੇ ਕਾਰਨ ਹੀ ਇਸ ਨੂੰ ਮਿਰਗੀ ਪੈਣ ਦੀ ਭਿਆਨਕ ਬਿਮਾਰੀ ਸੀ, ਜੋ ਬਹੁਤ ਜ਼ਿਆਦਾ ਇਲਾਜ ਕਰਾਉਣ ਦੇ ਬਾਅਦ ਵੀ ਨਾ ਹਟੀ। ਜਦੋਂ ਹੋਰ ਕੋਈ ਰਸਤਾ ਨਜ਼ਰ ਨਾ ਆਇਆ ਤਾਂ ਇਸ ਨੇ ਗੁਰੂ ਜੀ ਦੇ ਪਾਸ ਆ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਆਪ ਤਪਾ ਜੀ ਪਰਮ ਕਿਰਪਾਲ, ਸਭ ਭਾਖੈ ਤੁਮ ਸੋ ਜਸ ਬਿਸਾਲ। ਰੋਗ ਅਧਿਕ ਮੇਰੇ ਤਨ ਮਾਹੀ, ਕਰਹੁ ਕਿਰਪਾ ਜਿਮ ਇਹੋ ਮਿਟ ਜਾਹੀ। ਇਸ ਦੀ ਸ਼ਰਧਾ ਦੇਖ ਕੇ ਤੇ ਬੇਨਤੀ ਸੁਣ ਕੇ ਸਤਿਗੁਰੂ ਜੀ ਨੇ ਕਿਹਾ ਕਿ ਭਾਈ, ਜੇ ਖੋਟੀ ਸ਼ਰਾਬ ਪੀਣੀ ਛੱਡ ਦੇਵੇਂ ਤਾਂ ਤੇਰੀ ਮਿਰਗੀ ਦੀ ਬਿਮਾਰੀ ਹਟ ਜਾਵੇਗੀ। ਪਰ ਇਹ ਚੇਤੇ ਰੱਖੀਂ ਕਿ ਜੇ ਸਾਡਾ ਬਚਨ ਤੋੜ ਕੇ ਸ਼ਰਾਬ ਪੀਵੇਂਗਾ ਤਾਂ ਐਸੀ ਮਿਰਗੀ ਪਵੇਗੀ ਕਿ ਫਿਰ ਉੱਠ ਨਹੀਂ ਸਕੇਂਗਾ। ਇਸ ਨੇ ਗੁਰੂ ਜੀ ਨਾਲ ਸ਼ਰਾਬ ਨਾ ਪੀਣ ਦਾ ਬਚਨ ਕੀਤਾ ਤੇ ਸ਼ਰਾਬ ਪੀਣੀ ਛੱਡ ਦਿੱਤੀ। ਇਸ ਤਰ੍ਹਾਂ 8 ਸਾਲ ਦਾ ਸਮਾਂ ਬਤੀਤ ਹੋ ਗਿਆ ਤੇ ਇਸ ਸਮੇਂ ਦੌਰਾਨ ਇਸ ਨੂੰ ਕਦੇ ਵੀ ਮਿਰਗੀ ਦੀ ਬਿਮਾਰੀ ਦਾ ਦੌਰਾ ਨਾ ਪਿਆ। ਇੱਕ ਦਿਨ ਸਾਉਣ ਦੀਆਂ ਘਟਾਂ ਚੜ੍ਹ ਕੇ ਆਈਆਂ, ਠੰਡੀ ਠੰਡੀ ਪੌਣ ਚੱਲੀ, ਨਿੱਕੀ ਨਿੱਕੀ ਬੂੰਦਾ ਬਾਂਦੀ ਸ਼ੁਰੂ ਹੋ ਗਈ। ਇਹ ਗੁਰੂ ਜੀ ਨਾਲ ਬਚਨ ਇਹ ਰਹਿ ਨਾ ਸਕਿਆ। ਇਸ ਨੇ ਸੋਚਿਆ ਕਿ ਹੁਣ ਤਾਂ ਬਿਮਾਰੀ ਹਟ ਗਈ ਹੈ, ਮੌਜ ਲੈ ਲਵਾਂ। ਗੁਰੂ ਜੀ ਨਾਲ ਕੀਤਾ ਬਚਨ ਵੀ ਭੁੱਲ ਗਿਆ। ਨੌਕਰ ਨੂੰ ਕਿਹਾ, ਲਿਆ ਓਏ ਸ਼ਰਾਬ। ਸ਼ਰਾਬ ਪੀ ਕੇ ਜਦੋਂ ਨਸ਼ੇ ਵਿੱਚ ਆ ਗਿਆ ਤਾਂ ਚੁਬਾਰੇ 'ਤੇ ਚੜ੍ਹ ਕੇ ਆਖਣ ਲੱਗਾ, ਓਏ ਅੰਗਦਾ, ਪੀਤੀ ਊ ਅੱਜ ਮੈਂ ਤੇ ਇਸ ਨੇ ਮੇਰਾ ਕੁਝ ਨਹੀਂ ਵਿਗਾੜਿਆ, ਤੁਹਾਡਾ ਬਚਨ ਵੀ ਝੂਠਾ ਪੈ ਗਿਆ। ਉਸ ਵੇਲੇ ਸਤਿਗੁਰੂ ਜੀ ਇਸ ਦੀ ਹਵੇਲੀ ਦੇ ਨਾਲ ਹੀ ਮੱਲ ਅਖਾੜੇ ਵਿੱਚ ਆਏ ਹੋਏ ਸਨ। ਸਤਿਗੁਰਾਂ ਨੇ ਇਸ ਦੀ ਇਹ ਗੱਲ ਸੁਣ ਕੇ ਸਿੱਖਾਂ ਨੂੰ ਕਿਹਾ, ਮਿਰਗੀ ਵੀ ਹੁਕਮ ਦੀ ਬੱਧੀ ਹੋਈ ਸੀ, ਇਸ ਨੇ ਕੀਤਾ ਬਚਨ ਤੋੜ ਦਿੱਤਾ ਹੈ, ਹੁਕਮ ਦੀ ਬੱਧੀ ਮਿਰਗੀ ਹੁਣ ਆਪਣਾ ਕੰਮ ਕਰੇਗੀ। ਸਤਿਗੁਰਾਂ ਦੇ ਇਹ ਬਚਨ ਕਹਿਣ ਦੀ ਦੇਰ ਹੀ ਸੀ ਕਿ ਇਸ ਨੂੰ ਅਜਿਹੀ ਮਿਰਗੀ ਪਈ ਕਿ ਮਿਰਗੀ ਪੈਣ ਨਾਲ ਚੁਬਾਰੇ ਤੋਂ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਸਾਰ ਹੀ ਇਸ ਦੀ ਮੌਤ ਹੋ ਗਈ। ਇਹ ਹੈ ਗੁਰੂ ਬਚਨ ਮੰਨਣ ਤੇ ਨਾ ਮੰਨਣ ਦਾ ਫਲ। ਚੌਧਰੀ ਜਦੋਂ ਬਚਨ ਵਿੱਚ ਸੀ ਤਾਂ ਪੱਕੀ ਤੇ ਭਿਆਨਕ ਬਿਮਾਰੀ ਨੇੜੇ ਵੀ ਨਾ ਆਈ, ਪਰ ਜਦੋਂ ਬਚਨ ਤੋੜ ਦਿੱਤਾ ਤਾਂ ਉਸੇ ਵੇਲੇ ਮੌਤ ਦੇ ਮੂੰਹ ਵਿੱਚ ਜਾ ਡਿੱਗਾ। ਸੋ ਜੇ ਗੁਰੂ ਦਾ ਕੋਈ ਬਚਨ ਮੰਨ ਲਿਆ ਜਾਵੇ ਤਾਂ ਸੁੱਖ ਹੀ ਸੁੱਖ ਹਨ ਤੇ ਜੇ ਨਾ ਮੰਨੀਏ ਤਾਂ ਕਸ਼ਟ ਆਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।